ਆਈ ਟਵੰਟੀ ਬਲੀਨੋ ਬਲੀਨੋ ਨਹੀਂ ਨਹੀਂ ਆਈ ਟਵੰਟੀ ਆਈ ਟਵੰਟੀ
ਕੋਈ ਵਿੱਚ ਹੈਗਾ ਕੋਈ ਕੋਈ
ਨਹੀਂ ਉਧਰ ਜਾਓ, ਅੱਗੇ ਜਾਓ। ਭਾਜੀ, ਰੱਸਾ ਵੇਖ ਲਿਓ ਧਿਆਨ ਨਾਲ। ਭਾਈ, ਟੁੱਟ ਜਾਣਾ, ਟੁੱਟ ਜਾਣਾ, ਧਿਆਨ ਨਾਲ। ਲਾਗੇ ਕਰ, ਟੁੱਟ ਗਿਆ, ਟੁੱਟ ਗਿਆ, ਟੁੱਟ ਗਿਆ। ਰੱਸਾ ਗਿਆ, ਗਿਆ, ਪਾਣੀ ਗਈ। ਦੇਖਿਓ, ਦੇਖਿਓ।
ਥੱਲੇ ਕਰ ਦੇ।
ਬੰਦ ਡਾਊਨ ਕਰ।
ਚਲੋ ਯਾਰ, ਮੇਰਾ ਵੀਰ ਕੀ ਕਰਦੇ? ਅੰਦਰ ਆ ਜਾਓ ਭਾਜੀ, ਉਹ ਸਿੱਧੇ ਨਿਕਲ ਜਾਣੀ ਯਾਰ। ਚਲੋ ਚਲੋ, ਆ ਜਾਓ ਯਾਰ, ਪਾ ਲਓ ਹੱਥ ਸਾਰੇ ਜਣੇ ਕੀ।
ਅ, ਬੜਾ ਮੰਦਭਾਗਾ ਹਾਦਸਾ ਹੈ ਜੀ ਇਹ। ਤੇ ਅ, ਪੁਲਿਸ ਨੂੰ ਸਵੇਰੇ ਇਤਲਾਹ ਮਿਲੀ ਸੀ ਕਿ ਇੱਕ car ਜਿਹੜੀ ਆ ਵਾਈਟ ਕਲਰ ਦੀ, ਉਹ ਬਾਠ ਸਾਹਿਬ ਤੋਂ ਇਹ ਨਹਿਰ ਆ ਰਹੀ ਹੈ ਇੱਧਰਲੇ ਪਾਸੇ, ਤੇ ਨਹਿਰ ਵਿੱਚ ਕਾਫੀ ਜ਼ਿਆਦਾ ਪਾਣੀ ਆ ਔਰ ਇੱਕ ਇੱਕ car ਆ, ਉਹ ਨਹਿਰ ਦੇ ਵਿੱਚ ਜਿਹੜੀ ਹੈਗੀ ਹੈ ਡਿੱਗ ਗਈ ਹੈ। ਉਸ ਤੋਂ ਬਾਅਦ ਪੁਲਿਸ ਤੇ ਲੋਕਲ ਜਿਹੜੇ ਹੈਗੇ ਲੋਕ ਇੱਥੇ ਦੇ ਨੇੜੇ ਤੇੜੇ ਦੇ ਸੀਗੇ, ਫਾਰਮ ਵੀ ਹੈਗੇ ਇੱਥੇ, ਡੇਰੇ ਵੀ ਆ, ਉਹ ਵੀ ਪਹੁੰਚੇ ਆ। ਜਦੋਜਹਿਦ ਤੋਂ ਬਾਅਦ ਜਿਹੜੇ ਇਹਦੇ ਵਿੱਚ ਇੱਕ ਬੰਦੇ ਨੂੰ ਤਾਂ ਬਚਾ ਲਿਆ ਗਿਆ, ਜਿਹਨਾਂ ਦਾ ਨਾਂ ਜਰਮਨਜੀਤ ਸਿੰਘ ਆ, ਜਿਹੜੇ ਕਿ punjab ਪੁਲਿਸ ਦੇ ਵਿੱਚ ਬਟਾਲੇ ਏਐਸਆਈ ਤੈਨਾਤ ਆ। ਔਰ ਉਹਨਾਂ ਦੀ ਜਿਹੜੀ ਬੇਟੀ ਆ, ਕਿਉਂਕਿ ਪਾਣੀ ਜ਼ਿਆ- ਕਾਫੀ ਜ਼ਿਆਦਾ ਸੀ, car ਜਿਹੜੀ ਉਹ ਡਰੋਨ ਹੋ ਚੁੱਕੀ ਸੀ, ਥੱਲੇ ਡੁੱਬ ਚੁੱਕੀ ਸੀ, ਇਸ ਕਰਕੇ ਬਿਨਾਂ ਹਾਈਡਰਾ ਤੋਂ, ਬਿਨਾਂ ਕ੍ਰੇਨ ਦੀ ਮਦਦ ਤੋਂ ਉਹਨੂੰ ਬਾਹਰ ਨਹੀਂ ਸੀ ਨਿਕਾਲਿਆ ਜਾ ਸਕਦਾ। ਤੋ ਉਹ ਬੱਚੀ ਦੀ ਅੰਦਰ car ਦੇ ਅੰਦਰ ਜਿਹੜੀ ਹੈਗੀ ਮੌਤ ਹੋ ਗਈ ਆ। ਬੱਚੀ ਦੀ ਉਮਰ ਤਕਰੀਬਨ ਅਠਾਰਾਂ ਸਾਲ ਦੀ ਆ ਤੇ ਦੋਨੋਂ ਬਾਪ ਤੇ ਬੇਟੀ ਆ ਤੇ ਇਹਦੇ ਕਾਰਨਾਂ ਦਾ ਅਸੀਂ ਤਫਤੀਸ਼ ਕਰ ਰਹੇ ਹਾਂ। ਸਾਡੀਆਂ ਟੀਮਸ ਜਿਹੜੀਆਂ ਉਹ ਪਹੁੰਚ ਚੁੱਕੀਆਂ, ਤਫਤੀਸ਼ ਕਰ ਰਹੇ ਹਾਂ ਕੀ ਕਾਰਨ ਆ, ਕਿਸ ਕਾਰਨ ਇਹ car ਕਿਵੇਂ ਅੰਦਰ ਗਈ ਨਹਿਰ ਦੇ, ਉਹ ਸਾਰੀ ਤਫਤੀਸ਼ ਤੋਂ ਬਾਅਦ ਪਤਾ ਲੱਗੇਗਾ।
ਸਰ, ਜਿਹੜੇ ਦੂਸਰੇ ਸੀਗੇ ਉਹ ਉਹਨਾਂ ਦੀ ਹਾਲਤ ਕਿੱਦਾਂ ਦੀ ਹੈ?
ਹੁਣ ਦੱਸਦੇ ਕਿ ਉਹ ਹੋਸ਼ ਵਿੱਚ ਆ ਗਏ, ਹਸਪੀਟਲ ਉਹਨਾਂ ਨੂੰ ਐਡਮਿਟ ਕਰਾਇਆ ਗਿਆ ਸੀਗਾ, ਉਹ ਹੋਸ਼ 'ਚ ਆ ਗਏ ਆ ਤੇ ਸਾਰੇ ਹਾਲਾਤਾਂ ਦਾ ਜਾਇਜ਼ਾ ਲੈ ਕੇ ਫਿਰ ਜੈਸੀ ਸਾਨੂੰ ਅ, ਅ, ਹੋਏਗੀ ਕਾਰਵਾਈ, ਉਹ ਉਸ ਤਰ੍ਹਾਂ ਦੀ ਕਾਰਵਾਈ ਕਰ ਦਿੱਤੀ ਜਾਏਗੀ।
ਸਰਕਾਰ ਚਲਾ ਕੌਣ ਰਿਹਾ ਸੀ?
ਸਰ ਕਿੰਨ
ਫਾਦਰ ਉਹਦੇ ਚਲਾ ਰਹੇ ਸੀ, ਫਾਦਰ ਚਲਾ ਰਹੇ।
ਸਰ, ਕਿੰਨੇ ਕੁ ਵਜੇ ਦੀ ਵਾਰਦਾਤ ਹੈ ਸਵੇਰ ਦੀ?
ਸਵੇਰੇ ਤਕਰੀਬਨ ਦਸ, ਸਾਢੇ ਨੌ, ਸਾਢੇ ਨੌ, ਦਸ ਵਜੇ ਦੇ ਵਿੱਚ ਵਿੱਚ ਇਹ ਵਾਰਦਾਤ ਜਿਹੜੀ ਹੈਗੀ ਆ, ਘਟਨਾ ਵਾਪਰੀ ਹੈ ਜੀ।
ਸਰ, ਉਹ ਪਤਾ ਲੱਗਿਆ ਕਿ ਬਟਾਲੇ ਤੋਂ ਜਾ ਰਹੇ ਸੀਗੇ, ਲੇਕਿਨ ਉਹ ਬਾੜ ਸਾਹਿਬ ਰੋਡ ਤੇ।
ਇੱਕ ਇਹਨਾਂ ਦੇ ਰਿਸ਼ਤੇਦਾਰ ਹੈਗੇ, ਇੱਥੇ ਨਜ਼ਦੀਕ ਹੀ ਪਿੰਡ ਆ। ਇੱਕ ਇਹਨਾਂ ਦੇ ਰਿਸ਼ਤੇਦਾਰ, ਇਹਨਾਂ ਦੀ ਬੇਸਿਕਲੀ ਲੜਕੀ ਦੀ ਮਾਸੀ ਆ, ਇੱਥੇ ਰਹਿੰਦੀ ਨਜ਼ਦੀਕ, ਉਹਨਾਂ ਦੇ ਪਾਸ ਲੜਕੀ ਆਈ ਹੋਈ ਸੀ ਕੁਝ ਦਿਨ ਤੋਂ ਰਹਿਣ ਵਾਸਤੇ। ਤੇ ਬਾਠ ਸਾਹਿਬ ਜਿਹੜੇ ਹੈਗੇ ਆ ਸਾਡੇ ਬੜੇ Pathankot ਦੇ ਪ੍ਰਸਿੱਧ ਇਤਿਹਾਸਕ ਬਾਬਾ ਸ਼੍ਰੀ ਚੰਦ ਜੀ ਦੇ ਗੁਰਦੁਆਰਾ ਸਾਹਿਬ ਹੈਗੇ ਆ, ਉੱਥੇ ਲੋਕ ਸੰਗਤ ਵੈਸੇ ਦੂਰ ਦੁਰਾਡੇ ਤੋਂ ਵੀ ਆਉਂਦੀ ਆ, ਗੁਰਦੁਆਰਾ ਸਾਹਿਬ ਬਹੁਤੀ ਦੂਰ ਨਹੀਂ ਹੈਗੇ ਇੱਥੋਂ। ਤੇ ਇੱਥੇ ਕਿਵੇਂ ਪਹੁੰਚੇ? ਕਿਉਂਕਿ ਇਹ ਰਸਤਾ ਜਿਹੜਾ ਹੈਗਾ ਆ ਇਹ ਨਹਿਰ ਦੇ ਨਾਲ ਨਾਲ ਜਾ ਰਿਹਾ ਹੈਗਾ। ਸੋ ਸਾਰੀ ਤਫਤੀਸ਼ ਤੋਂ ਬਾਅਦ ਪਤਾ ਲੱਗਿਆ। ਹਾਂਜੀ।